ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਗੱਭਣ ਵਹਿੜਾਂ ਦਿਖਾਵਾਂਗੇ ਐਚ ਐਫ ਦੀਆਂ। ਇਹ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ ਜੀ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ, ਪਿੰਡ ਰੌਕੇ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਤਹਿਸੀਲ ਨਿਹਾਲ ਸਿੰਘ ਵਾਲਾ ਬਾਈ। ਮੋਬਾਈਲ ਨੰਬਰ ਜੀ ਆਪਣਾ?
ਮੇਰਾ ਨੰਬਰ ਹੈਗਾ ਛਿਆਨਵੇਂ ਪੰਜ ਛੱਤੀ ਜ਼ੀਰੋ ਗਿਆਰਾਂ ਬਾਨਵੇਂ।
ਛਿਆਨਵੇਂ ਪੰਜ ਸੌ ਸੱਤੀ ਜ਼ੀਰੋ ਗਿਆਰਾਂ ਠੀਕ ਹੈ।
ਜ਼ੀਰੋ ਗਿਆਰਾਂ ਬਾਨਵੇਂ। ਬਾਨਵੇਂ।
ਚਾਰ ਵੱਛੀਆਂ ਆਪਣੇ ਕੋਲ, ਚਾਰੇ ਪਲੂਣ।
ਚਾਰੇ ਪਹਿਲਾ ਸੂਆ ਜੀ, ਸੂਣ ਵਾਲੀਆਂ ਜੀ।
ਜਿਹੜੀ ਪਹਿਲਾ ਨੰਬਰ ਦੇਖਦਾ, ਦੰਦੋਂ ਕਿਵੇਂ ਇਹ?
ਇਹ ਛੇ ਦੰਦ ਆ ਬਾਈ।
ਥੋੜੀ ਵੱਡੀ ਹੋਈ ਬਣੀ ਹੈ ਹਨਾ?
ਸੂਆ ਹਾਂ, ਹੈ ਪਹਿਲਾ ਸੂਆ ਹੀ ਆ।
ਠੀਕ ਹੈ,
ਸੀਲ ਸਾਊ ਬਹੁਤ ਆ ਵੱਛੀ, ਥਣ ਥੁਣ ਬਹੁਤ ਚੰਗਾ ਬਾਕੀ।
ਠੀਕ ਹੈ।
ਹਾਂ, ਦਿਨ ਲੈ ਜੂਗੀ ਹਫਤਾ ਦਾ ਜੀ।
ਸੋ ਇੱਕ ਹਫਤਾ ਸੂਣ ਚ ਬਾਕੀ ਪਿਆ ਤੇ ਸੀਲ ਠੰਡੀ ਸ਼ਾਂਤ ਸੁਭਾਅ ਦੀ ਵਾਧੂ ਓਕੇ ਜਮਾਂ ਹਨਾ।
ਹਾਂਜੀ।
ਤੇ ਰਾਜੀ ਸਮੀ ਬਲੀ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਫੇਸ ਕੁਆਲਿਟੀ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ।
ਹਾਂ,
ਤੇ ਦੁੱਧ ਦਾ ਅੰਦਾਜ਼ਾ ਲਾ ਕੇ ਚੱਲੀਏ ਕਿੰਨਾ ਹੈਗਾ?
ਦੁੱਧ ਬਾਈ ਵੀਹ ਬਾਈ ਕਿਲੋ ਦਾ ਆਰਾਮ ਨਾਲ ਚਵਾ ਦੂਗੀ, ਕੋਈ ਗਰਮੀ ਗੁਰਮੀ ਮੰਨਣ ਵਾਲੀ ਹੈ ਨਹੀਂਗੀ।
ਰੇਟ ਇਹਦਾ ਕੀ ਰਹੂਗਾ?
ਰੇਟ ਜਾਇਜ਼ ਹੋਣਗੇ, ਹੋਣਗੇ ਫੋਨ ਤੇ ਬਾਈ।
ਤੋਰੀ ਫਿਰ ਬਾਹਰ ਨੂੰ।
ਹਾਂ,
ਸੋ ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ, ਜਾਇਜ਼ ਹੋਣਗੇ। ਪਹਿਲਾ ਸੂਆ ਪਲੂਣ ਸੂੰਦੀ ਆ, ਪਹਿਲੇ ਸੂਏ ਚੰਗਾ ਦੁੱਧ ਪਾਜੂ। ਲੇਵਾ ਵਗੈਰਾ ਦੇਖੋ ਸੋਹਣਾ ਸਾਫ ਸੁਥਰਾ, ਪਲਾਈਆਂ ਵਗੈਰਾ ਪਕਾਉਣ ਲੱਗੀ ਤੇ ਬਾਕੀ ਥਣ ਸੋਹਣਾ ਮੁੱਠੀ ਵਾਲਾ ਸਾਫ ਸੁਥਰਾ ਰਾਜ।
ਘਰੇ ਚੋਣ ਨੂੰ ਬਹੁਤ ਵਧੀਆ ਬਹਿਣਾ ਬਾਈ।
ਠੀਕ ਹੈ। ਸੋ ਰਾਜੀ ਬਹੁਤ ਆ, ਸਮੀ ਪਲੀ ਵੀ, ਫੇਸ ਕੁਆਲਿਟੀ ਵਗੈਰਾ ਵੀ ਜਿੰਦ ਜਾਨ ਚੰਗੀ ਆ।
ਹਾਂਜੀ,
ਪਲੂਣ ਪਹਿਲਾ ਸੂਆ, ਰੇਟ ਫੋਨ ਤੇ ਰਹੂਗਾ ਤੇ ਹੋਊਗਾ ਬਿਲਕੁਲ ਜਾਇਜ਼ ਸਾਫ ਸੁਥਰਾ। ਅੱਗੇ ਦੋ ਨੰਬਰ ਵੱਛੀ ਤੇ ਜਿਹੜੀ, ਇਹ ਦੰਦੋਂ ਕਿਵੇਂ ਆਈ?
ਇਹ ਦੋ ਦੰਦ ਆ ਬਾਈ।
ਦੋ ਦੰਦ, ਪਹਿਲਾ ਸੂਆ।
ਹਾਂ, ਦਿਖਾ ਵੀ ਦਿੰਨੇ ਆ।
ਠੀਕ ਹੈ। ਕੈ ਕੁ ਦਿਨ ਲੈਂਦੀ ਆ ਹਜੇ?
ਦੇਣੇ ਲੈ ਲੂ ਬਾਈ ਪੰਦਰਾਂ ਦੇ ਲੈਮ ਸ਼ਾਮ।
ਠੀਕ ਹੈ, ਪੰਦਰਾਂ ਦਿਨ ਦੇ ਲਗਭਗ ਇਹਨੇ ਸੂਣ ਚ ਅਜੇ ਲੈ ਜਾਣੇ ਹੈਗੇ।
ਹਾਂ, ਹੂੰ
ਸੋ ਦੰਦ ਦੇਖੋ ਬਿਲਕੁਲ ਦੋ ਦੰਦ, ਬਸ ਠੀਕ ਆ, ਓਕੇ ਆ। ਤੇ ਪੰਦਰਾਂ ਦਿਨ ਬਾਕੀ, ਕਿੰਨਾ ਕੁ ਦੁੱਧ ਦਾ ਅੰਦਾਜ਼ਾ ਪਾ ਸਕਦੇ ਇਹ ਤੋਂ ਆਪਾਂ?
ਦੁੱਧ ਤੀਹ ਬੱਤੀ ਕਿਲੋ ਵੱਛੀ ਆਰਾਮ ਨਾਲ ਚਵਾ ਦੋ ਬਾਈ।
ਮੰਨ ਲਈਏ ਆਪਾਂ।
ਜਿਹੜੇ ਫਾਰਮ ਚ ਆਈ ਆ, ਬਹੁਤ ਵਧੀਆ ਵਹਿੜਾਂ ਹੁੰਦੀਆਂ ਉਹਦੀਆਂ।
ਠੀਕ ਹੈ।
ਬਾਕੀ ਸੀਲ ਸਾਊ ਆ ਤੇ ਥਣ ਥੁਣ ਬਹੁਤ ਚੰਗਾ ਲੱਗਿਆ ਵਾ, ਜਿਵੇਂ ਮਰਜ਼ੀ ਬਹਿ ਜਾਓ, ਜਿੱਧਰ ਮਰਜ਼ੀ।
ਬਾਕੀ ਠੰਡੀ ਠੰਡੀ ਬਹੁਤ ਆ, ਤੋਰ ਦੀ ਲੰਬੀ ਇਹਨੂੰ।
ਬਹੁਤ ਜ਼ਿਆਦੇ ਬਾਈ।
ਸੋ ਰਾਜੀ ਸਮੀ ਬੜੀ ਬਹੁਤ ਜ਼ਿਆਦਾ ਹੈ। ਪਹਿਲੇ ਸੂਏ ਵੀਰ ਦੱਸਦਾ ਪਿਆ ਕਿ ਤੀਹ ਕਿਲੋ ਨੂੰ ਟੱਚ ਕਰ ਜੂ, ਮੂੰਹੋਂ ਦੋ ਦੰਦ, ਪਲੂਣ ਪਹਿਲਾ ਸੂਆ, ਰਾਜੀ ਬਹੁਤ ਆ, ਸਮੀ ਬੜੀ ਵੀ ਹਲੇ ਦਿਨ ਅੱਠ ਦਸ ਇਹਨੇ ਕੱਢ ਜਾਣੇ ਆ। ਸ਼ਾਈਨਿੰਗ ਵਗੈਰਾ ਪਿੰਡੇ ਤੇ ਦੇਖੋ, ਪੂਰੀ ਸਾਫ ਸੁਥਰੀ। ਸੋ ਦੇਖੋ ਬਾਕੀ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ, ਸ਼ਾਈਨਿੰਗ ਵਗੈਰਾ ਪ੍ਰਿੰਟ ਪ੍ਰਿੰਟ ਵੱਛੀ ਦੇ ਬਹੁਤ ਜ਼ਿਆਦਾ ਚੰਗੇ। ਪਲੂਣ ਪਹਿਲਾ ਸੂਆ ਸੂੰਦੀ ਪਈ ਹੈ। ਤੇ ਬਾਈ ਜਿਹੜੀ ਆਪਾਂ ਤੀਜੇ ਨੰਬਰ ਤੇ ਵੱਛੀ ਦੇਖਦੇ ਆ, ਇਹ ਦੰਦੋਂ ਕਿਵੇਂ ਆ ਜੀ?
ਇਹ ਚਾਰ ਦੰਦ ਆ ਬਾਈ।
ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ।
ਹਾਂ, ਸੂਆ ਪਹਿਲਾ।
ਕੈ ਕੁ ਦਿਨ ਕੱਢਦੀ ਹੈ ਹਜੇ ਇਹ?
ਇਹ ਦਿਨ ਪੰਜ ਚਾਰ ਲਊ ਬਾਈ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ ਪਏ ਆ।
ਹਾਂ,
ਤੇ ਇਹਦਾ ਆਪਾਂ ਅੰਦਾਜ਼ਾ ਲਾ ਸਕੇ ਵੀ ਕਿੰਨੇ ਕੁ ਦੁੱਧ ਵਾਲੀ ਹੈਗੀ ਇਹ?
ਦੁੱਧ ਇਹ ਮੁਕਾਬਲੇ ਜੀ ਦੋਨੇ ਵੱਛੀਆਂ ਇੱਕੇ ਘਰੋਂ ਹੀ ਆਈਆਂ, ਇੱਕੇ ਫਾਰਮ ਦੀਆਂ।
ਠੀਕ ਹੈ, ਤੀਹ ਦੀ ਐਵਰੇਜ ਕੱਢੂ।
ਯਾਨੀ ਕਿ ਤੀਹ ਕਿਲੋ ਆਰਾਮ ਨਾਲ ਚਵਾਊ ਬਾਈ ਵੱਛੀ।
ਰੇਟ ਫਿਰ ਵਾਜਬ ਹੋਣਗੇ ਜਮਾ,
ਹਾਂ, ਰੇਟ ਜਮਾ ਜਾਇਜ਼ ਹੋਣਗੇ ਬਾਈ, ਕੋਈ ਚੱਕਰ ਹੀ ਨਹੀਂਗਾ।
ਕੋਈ ਉਹ ਤਾਂ ਨਹੀਂ ਗੱਲ ਵੀ ਫਾਲਤੂ ਮੰਗਣ ਵਾਲਾ ਕੰਮ ਹੋ।
ਨਾ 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 ਯਾਰ, ਫਾਲਤੂ ਮੰਗ ਕੇ ਬਾਈ ਆਪਾਂ ਫੇਰ ਲੈ ਥੋੜੀ ਲਵਾਂਗੇ ਕੋਈ, ਜੇ ਕਿਸੇ ਨੂੰ ਦੇਵਾਂਗੇ ਤਾਂ ਫੇਰ ਹੀ ਦੋ ਪੈਸੇ ਬਣਨੇ ਬਈ ਅਗਲੇ ਨੂੰ ਵੀ ਆਪਾਂ ਨੂੰ ਵੀ, ਹਨਾ।
ਸੋ ਜਾਇਜ਼ ਗੱਲ ਆ, ਵੀਰ ਨੇ ਵੇਚਣੀ ਹੈ। ਠੀਕ ਹੈ, ਜਾਇਜ਼ ਗੱਲ ਆ। ਸੋ ਜੇ ਵੇਚਾਂਗੇ ਇਹਨੇ ਤਾਂ ਮੰਨ ਕੇ ਚੱਲ ਘਰ ਭਰ ਜੂ, ਫਿਰ ਤਾਂ ਲੈਤੀ ਵੀ ਨਹੀਂ ਜਾਣੀ ਕੋਈ, ਹਨਾ।
ਹਾਂ ਹਾਂ
ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਚੰਗਾ, ਜਿੰਦ ਜਾਨ ਰਾਜੀ ਸਮੀ ਬੜੀ ਵੀ, ਮੂੰਹੋਂ ਚਾਰ ਦੰਦ, ਪਲੂਣ ਪਹਿਲਾ ਸੂਆ ਸੁੰਦੀ ਪਈ ਆ ਤੇ ਦਿਨ ਕੁਝ ਕੱਢਦੀ ਪਈ ਆ ਹਲੇ। ਲੇਵਾ ਦੇਖੋ ਜਮਾ ਕਿਆ ਬਾਤਾਂ, ਖੋਲਦੀ ਤੁਰੀ ਹੁੰਦੀ ਆ ਕਰਮ ਵਾਲੀ। ਤੇ ਸਾਈਨਿੰਗ ਵਗੈਰਾ ਦੇਖੋ ਮੂੰਹ ਤੇ ਇਹਦੇ, ਪੂਰੀ ਸਾਫ ਸੁਥਰੀ, ਰਾਜੀ ਬਹੁਤ ਆ। ਸੋ ਚਮਕ ਵਗੈਰਾ ਦੇਖੋ ਪਿੰਡੇ ਤੇ, ਪੂਰੀ ਸਾਫ ਸੁਥਰੀ ਚੰਗੀ ਰਾਜੀ, ਪਲੂਣ ਪਹਿਲਾ ਸੂਆ। ਇਹ ਆ ਗਈ ਤੀਜੇ ਨੰਬਰ ਤੇ, ਮੂੰਹੋਂ ਚਾਰ ਦੰਦ ਆ, ਸੂਣ ਦੇ ਵਿੱਚ ਲਗਭਗ ਮੰਨੀਏ ਵੀਰੇ ਕੱਢ ਜੂ ਹਲੇ ਹਫਤਾ ਨੌ ਦਿਨ, ਹਨਾ।
ਹਾਂ ਹਾਂ ਆਰਾਮ ਨਾਲ ਬਾਈ।
ਠੀਕ ਹੈ। ਸੋ ਬਾਕੀ
ਬਾਕੀ ਦੱਸੂਗੀ ਬੱਚੀ ਜਦੋਂ ਵੀ ਤਿਆਰੀ ਚ ਹੋਈ ਨਾ।
ਠੀਕ ਹੈ।
ਲੇਵਾ ਐਨ ਕੰਪੈਕਟ ਆਰਡਰ ਆ ਜਮਾ, ਦੇਖੋ ਵੀ ਖੁੱਚਾਂ ਦੇ ਉੱਤੇ ਐ ਫਿੱਟ ਰਹੂਗਾ ਲੇਵਾ।
ਸੋ ਮਿਲਕ ਵੇਨ ਵਗੈਰਾ ਸੋਹਣੀ ਚੰਗੀ ਦਿਖਾਈ ਦਿੰਦੀ ਹੈ।
ਹਾਂ,
ਅੱਗੇ ਚਾਰ ਨੰਬਰ ਦੀ ਗੱਲ ਕਰੀਏ ਆਪਾਂ।
ਇਹ ਚਾਰ ਦੰਦ ਆ ਬੱਚੀ ਬਾਈ, ਤੇ ਇਹ ਬਾਕੀ ਤਿਆਰੀ ਚ ਹੀ ਆ, ਦੋ ਚਾਰ ਦਿਨ ਕੱਢ ਵੀ ਸਕਦੀ ਆ ਤੇ ਸੂ ਵੀ ਸਕਦੀ ਆ।
ਠੀਕ ਹੈ। ਇਹ ਦੰਦੋਂ ਕਿਵੇਂ ਆ?
ਇਹ ਦੰਦ ਚਾਰ ਆ, ਛੱਕ ਦੇ ਜਾਏਗੀ ਚੱਕ ਰਹੀ ਆ, ਚਾਰ ਦੇ ਪੂਰੇ ਕਰਦੇ ਨੇ।
ਥੋੜੀ ਐਰ ਸੈਰ ਦੇ ਬਲੱਡ ਜੇ ਚ ਆ ਗਈ ਹਨਾ।
ਹਾਂ, ਬਾਕੀ ਸੀਲ ਠੰਡੀ ਬਹੁਤ ਆ ਬੱਚੀ, ਜਿਵੇਂ ਮਰਜੀ।
ਠੀਕ ਹੈ। ਇਹਨੂੰ ਕਿੰਨਾ ਦੁੱਧ ਮੰਨ ਕੇ ਲਿਆਵੇ ਬੰਦਾ?
ਦੁੱਧ ਬਾਈ ਤੀਹ ਕਿਲੋ ਦਾ ਬੱਚੀ ਆਰਾਮ ਨਾਲ ਹੀ ਚਵਾਊਗੀ।
ਠੀਕ ਹੈ, ਲਗਭਗ ਤਿਆਰੀ ਦੇ ਨੇੜੇ ਹੀ ਹੈ ਹਨਾ।
ਹਾਂ ਹਾਂ
ਸੋ ਮੂੰਹ ਮੱਥਾ ਦੇਖੋ, ਇੱਧਰ ਦੀ ਕੱਢਦੀ ਆ ਇਹਦੀ। ਸੋ ਮੂੰਹ ਮੱਥਾ ਦੇਖੋ, ਰਾਜੀ ਬਹੁਤ ਆ, ਸਭੀ ਬਲੀ ਵੀ ਤੇ ਜਮਾਂ ਕਿਆ ਬਾਤ ਆ, ਗਦੈਲੇ ਵਰਗੀ ਪਈ ਆ ਬੈਠ ਜਮਾਂ, ਤੇ ਕੱਢੂ ਦੋ ਤਿੰਨ ਦਿਨ ਹੀ ਹਨਾ।
ਹਾਂ,
ਤੇ ਪਲੀ ਪੁਲੀ ਵੀ ਦੇਖੋ ਬਹੁਤ।
ਬਾਕੀ ਵੈਸੇ ਇਹਦੇ ਕੋਈ ਐ ਜੀ ਲਾ ਲਿਆ ਵਧੀਆ, ਕੋਈ ਐ ਨਹੀਂ ਹੈਗਾ ਬਾਈ, ਜਿਵੇਂ ਮਰਜੀ ਬਹਿ ਜਾਣਾ।
ਠੀਕ ਠੀਕ ਹੈ। ਮੰਨ ਲਾ ਸ਼ਾਂਤ ਸੁਭਾਅ ਦੀ, ਚਾਹੇ ਆਪਾਂ ਮਸ਼ੀਨੀ ਚਵਾਈ ਕਰ ਲਈ, ਚਾਹੇ ਹੱਥੀਂ, ਦੋਨੋਂ ਟਾਈਪ ਦਾ ਥਣ ਲੱਗਿਆ ਵਾ।
ਹਾਂ, ਬਹੁਤ ਜ਼ਿਆਦਾ। ਹਾਂ
ਠੀਕ ਹੈ, ਲੈ ਆਇਓ। ਸੋ ਕੱਦ ਕਾਠ ਜਿਹੜੇ ਪੈਂਟ ਦੇ ਦੇਖੇ ਚੌਥੇ ਨੰਬਰ ਤੇ, ਦੰਦੋਂ ਕਿਵੇਂ? ਚਾਰ ਦੰਦ।
ਹਾਂ ਹਾਂ ਬੇਟਾ।
ਸੋ ਦੰਦੋਂ ਚੌਗੀ ਆ। ਤੇ ਬਾਈ ਨੰਬਰ ਬੋਲਿਓ ਦੁਬਾਰੇ ਆਪਣਾ।
ਛਿਆਨਵੇਂ ਪੰਜ ਛੱਤੀ ਜ਼ੀਰੋ ਗਿਆਰਾਂ ਬਾਨਵੇਂ।
ਪਿੰਡ ਬੀੜ ਰਾਉਕੇ ਆ, ਸੌਰੀ ਰੌਕੇ ਕਲਾਂ, ਵੱਡਾ ਰੌਕੇ ਹਨਾ, ਤੇ ਜ਼ਿਲ੍ਹਾ ਪੈ ਗਿਆ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨਹੀਂ, ਰੌਕੇ ਕਲਾਂ। ਹਾਂਜੀ ਹਾਂਜੀ ਹਾਂ।
ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਇਸ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ।